ਤੋਂ ਝੀਂਗੇ ਦੇ ਵਿੱਚੋਂ ਬੰਦੇ ਨੇ ਫੋਰਚੂਨਰ ਕਢਾ ਲਈ, ਬੰਦੇ ਨੇ ਫੋਰਚੂਨਰ ਲੈ ਲਈ। ਅੱਜ ਆਪਾਂ ਆ ਗਏ ਆ ਬਾਈ ਕੋਲੇ। ਆਹ ਵੇਖ ਇੱਧਰ, ਵੇਖ ਇੱਧਰ ਬਾਈ, ਪੈਸਾ ਹੀ ਪੈਸਾ ਇਕੱਠਾ ਕਰੀ ਬੈਠਾ ਬਾਈ।
ਹੋਰ ਬਾਈ,
ਕਿੰਨੇ ਪੈਸੇ ਕਮਾ ਲਏ?
ਪੈਸੇ ਤਾਂ ਬਈ ਤਕਰੀਬਨ ਗੱਲ ਕਰੀਏ ਆਮ ਖੇਤੀਆਂ ਨਾਲੋਂ ਤਾਂ ਆਪਣੀਆਂ ਨਾਲੋਂ ਵਧੀਆ ਲੱਗਿਆ
ਬਾਈ। ਕਿਉਂ ਝੂਠ ਬੋਲਦਾ ਯਾਰ ਬਾਈ? ਫੋਰਚੂਨਰ ਉੱਥੇ ਤੂੰ ਕਹਿੰਦਾ ਮੈਂ ਲੈ ਆਂਦੀ ਪਿਛਲੀ ਯਾਰ, ਮੈਨੂੰ ਤਾਂ ਦੱਸਿਆ।
ਉਹ ਤਾਂ ਕਿਸ਼ਤਾਂ ਦੀ ਸੀਗੀ। ਤੇ ਵੈਸੇ ਆਪਾਂ ਜਾਣਕਾਰੀ ਦਿੰਨੇ ਆ ਭਰਾਵਾਂ ਨੂੰ, ਵੈਸੇ ਜਿਵੇਂ ਆਪਾਂ ਝੋਨਾ ਕਣਕ ਤੁਸੀਂ ਲਾਉਣੇ ਆ, ਅਸੀਂ ਝੋਨੇ ਨੂੰ ਬਹੁਤ ਸਿਰਾ ਖੇਤੀ ਸਮਝਦੇ ਆ ਤੁਹਾਡੇ ਨੂੰ, ਝੋਨੇ ਨਾਲ ਸਾਡਾ ਖਰੇ ਪਲੱਸ ਵਗ ਜਾਂਦਾ।
ਆਹਾ ਨਹੀਂ ਸੱਚ ਦੱਸ ਬਾਈ, ਨਹੀਂ ਝੂਠ ਮਾਰਦਾ ਯਾਰ।
ਹਾਂ ਓਏ ਪਤੰਦਰਾ, ਮੈਂ ਝੂਠ ਮਾਰ ਕੇ ਲੈਣਾ ਕੀ ਆ? ਕਿਸਾਨ ਭਰਾਵਾਂ ਨੂੰ ਫਸਾਵਾਂਗੇ ਯਾਰ। ਹੁਣ ਲੈ ਬੰਦੇ ਜਿਹੜੇ ਆਪਣੀ ਵੀਡੀਓ ਦੇਖਣਗੇ, ਘੱਟੋ ਘੱਟ ਉਹਨਾਂ ਵਿੱਚੋਂ ਦਸ ਵੀਹ ਪਰਸੈਂਟ ਬੰਦੇ ਤਾਂ ਝੀਂਗਾ ਕਰਨਗੇ ਮੇਰੇ ਹਿਸਾਬ ਨਾਲ।
ਕਰਨਗੇ
ਕਰਨਗੇ, ਫਿਰ ਉਹਨਾਂ ਨੂੰ ਫਸਾਵਾਂਗੇ ਥੋੜਾ ਯਾਰ।
ਸਹੀ ਕਿੰਨੇ ਕਿੰਨੇ ਲੱਖ ਕਮਾਈ, ਖਰਚਾ ਕੱਢ ਕੇ ਕਿੰਨੇ ਕਮਾ? ਸਹੀ ਝੂਠ ਨਹੀਂ, ਕਿੱਲੇ ਚੋਂ ਹਾਂ, ਨਾ ਕਿਹੜਾ, ਸਿੱਧਾ ਕਮਾਈ ਦੱਸ
ਸ਼ਾਰਟ ਚ ਦੱਸੀਏ ਫਿਰ। ਨਾ ਕਰੀਏ ਬਾਹਲਾ ਲੰਮਾ ਬਈ। ਆਪਣਾ ਮੇਨ ਗੱਲ ਕਰੀਏ ਤਾਂ ਨਾ ਇੱਕ ਸੌ ਵੀਹ ਦਿਨਾਂ ਦਾ ਕਲਚਰ ਆ, ਚਾਰ ਮਹੀਨਿਆਂ ਦਾ, ਹਾਂ, ਮੰਨ ਕੇ ਜਿਹੜਾ ਆਪਾਂ ਚੱਲਦੇ ਆ ਉਹਦੇ ਵਿੱਚੋਂ ਮੰਨ ਲਾ ਇੱਕ ਸੌ ਤੀਹ ਤਾਂ ਨਹੀਂ ਲੱਗਦੇ, ਇੱਕ ਸੌ ਦਸ ਜਾਂ ਪੰਜ ਰਹਿ ਜਾਂਦੇ ਆ।
ਹੂੰ ਚਾਰਾਂ ਦਾ।
ਲੰਮਾ ਲੈ ਕੇ ਇਹਨੂੰ ਜਾਣ ਦਾ ਫਾਇਦਾ ਵੀ ਨਹੀਂ ਇਹਦਾ। ਤਕਰੀਬਨ ਆਪਾਂ ਗੱਲ ਕਰੀਏ ਖਰਚਾ ਜਿਹੜਾ ਪਹਿਲੇ ਕਿਹੜੇ ਬਈ ਵੱਡੇ ਖਰਚੇ ਆ ਇਹਦੇ।
ਇੱਕ ਪੂੰ ਦਾ ਹੀ ਲਾ ਕੇ ਚੱਲ ਗਏ ਜੇ ਆਪਾਂ ਕਿੱਲੇ 'ਚ ਇਹ
ਆਪਾਂ ਯਾਰ ਕਿੱਲੇ ਦਾ ਮੰਨ ਲਓ,
ਕਿੱਲੇ ਦਾ ਮੰਨ ਕੇ ਦੱਸੋ। ਹਾਂ, ਕਿੱਲੇ ਸੌ ਹਾਪੇ ਹੋ ਜੂ ਸਰ।
ਹਾਂ, ਕਿੱਲੇ ਦਾ ਮੰਨ ਕੇ ਚਲੋ ਆਪਣਾ ਪਹਿਲੇ ਸਾਲ ਦਾ ਖਰਚਾ ਬਈ ਇਹਦਾ ਹੈਗਾ ਦਸ ਲੱਖ ਰੁਪਈਆ
ਖਰਚਾ। ਖਰਚਾ
ਹਾਂ, ਸਾਰਾ ਐਰੀਏਟਰ, ਮਸ਼ੀਨਰੀ, ਮਕਾਨ, ਸਾਰਾ A to Z ਸਮਾਨ ਲਾ ਕੇ ਤੇ ਕਿੱਲੇ ਦਾ ਆਪਾਂ ਨੂੰ ਮੰਨ ਕੇ ਚਲੋ ਬੱਚਾ ਨਿਕਲਦਾ ਜਿਹੜਾ ਤੁਹਾਨੂੰ ਮੈਂ ਦੱਸਦਾ ਇਹਦਾ ਸਾਢੇ ਸੱਤ ਅੱਠ ਲੱਖ ਰੁਪਈਆ ਤੁਹਾਡਾ ਬੱਚਾ ਨਿਕਲ ਜੂਗਾ ਤੇ ਸਿਰਫ ਤੇ ਚਾਰ ਲੱਖ ਰੁਪਈਆ ਜਿਹੜੀ ਤੁਹਾਡੀ ਆ ਜੂਗੀ ਸਬਸਿਡੀ।
ਸਿਰਫ ਮੈਨੂੰ ਤਾਂ ਕਿਸੇ ਨੇ ਕਹਿਤਾ, ਕਹਿੰਦਾ ਵੀ ਅੱਸੀ ਲੱਖ ਸੱਤਰ ਲੱਖ।
ਅੱਛਾ, ਸਾਡੀਆਂ ਗੱਲਾਂ ਕੁਛ ਨਾ ਕੁਛ ਥੋੜੀਆਂ ਜਿਹੀਆਂ ਵੱਡੀਆਂ ਹੋ ਜਾਂਦੀਆਂ ਖਰਾ।
ਐਂ ਮੈਂ ਤਾਂ ਸੁਣ ਕੇ ਆਇਆ।
ਤੇ ਫਾਇਦਾ ਬਈ ਆਪਣਾ ਤਕਰੀਬਨ ਪਤਾ ਨਹੀਂ ਉਹ ਕਿਹੜੇ ਯੂਟਿਊਬਰ ਆ ਨਾ ਜਿਹੜੇ ਐਸ ਲੋਟ ਕਿਸੇ ਨੂੰ ਫਸਾ ਕੇ ਧਰ ਦਿੰਦੇ ਆ। ਹੈਗੀ ਆ ਨਾ ਗੱਲ, ਪਤਾ ਨਹੀਂ ਤਾਂ ਭਰਾਵਾ- ਪਤਾ ਨਹੀਂ ਤਾਂ ਭਰਾਵਾ ਕਿਸਾਨਾਂ ਦੇ ਪੁੱਤਾਂ ਗੱਪ ਨਹੀਂ ਵੱਜਦਾ।
ਟੋਏ ਪਟਾ ਦਿੰਦੇ, ਹੈਗੀ ਆ ਗੱਲ। ਮੈਂ ਕਲੀਅਰ ਕਰਨ ਆਇਆ ਸੀ।
ਤੇ ਜਿੰਨੀ ਕਮਾਈ ਹੈਗੀ ਆ ਉਹ ਦੱਸਾਂਗੇ। ਉਸ ਤੋਂ ਬਾਅਦ ਗੱਲ ਕਰੀਏ ਜਿਵੇਂ ਕਮਾਈ ਆਪਾਂ ਕਹਿੰਦੇ ਅਸੀਂ ਕਰਦੇ ਆ, ਜਿਵੇਂ ਤਿੰਨ ਤੋਂ ਲਾ ਕੇ ਪੰਜ ਲੱਖ ਰੁਪਏ ਕਿੱਲਾ ਇਹਦਾ ਕਮਾਈ ਹੈਗੀ ਆ ਜੇ ਇਹਦੇ ਵਿੱਚ ਕੋਈ ਦਿੱਕਤ ਨਾ ਆਵੇ।
ਅਗਲੇ ਸਾਲ ਹੋਣ ਲੱਗ ਗਈ,
ਜਿਵੇਂ ਰੇਟ ਦਾ ਹੋ ਸਕਦਾ ਪੰਜਾਹ ਰੁਪਏ ਘੱਟ ਵੱਧ ਦਾ ਵੱਡਾ ਚੱਕਰ ਨਹੀਂ ਰੇਟ ਵਾਲਾ, ਇਹਦੇ ਵਿੱਚ ਦਿੱਕਤ ਨਾ ਆਵੇ।
ਬਈ ਮੈਂ ਵੀ ਸੁਣਿਆ ਕਹਿੰਦਾ ਵੀ ਇਹ ਮੁੱਛਾਂ ਹੀ ਆ, ਪੁੱਠਾ ਵੀ ਵਹਿੰਦਾ ਹੀ ਹੋ ਜਾਂਦਾ ਕਈ, ਰੱਬ ਨਾ ਕਰੇ।
ਹਾਂ ਹਾਂ ਬਈ, ਇਹ ਜਾਨਵਰ ਆ ਜਿਹੜਾ ਤੁਹਾਨੂੰ ਲੋਕ ਕਹਿੰਦੇ ਮੱਛੀ ਗੱਪ ਮਾਰੀ ਜਾਂਦੇ ਤੁਸੀਂ, ਇਹ ਮੱਛੀ ਹੈ ਨਹੀਂ। ਤੇ ਇਹ ਮੰਨ ਲਾ ਮੱਛੀ ਨਾਲ ਜਿਹੜੀ ਬਣਾਵਟ ਆ ਉਹ ਚੀਜ਼ ਹੋਰ ਆ। ਇਹਦਾ ਮੰਨ ਕੇ ਚਲੋ ਵਿੱਚ ਸਾਰਾ ਕੁਝ ਸਾਨੂੰ ਬਾਹਰੋਂ ਪਤਾ ਲੱਗ ਜਾਂਦਾ ਨੇ ਕਿੰਨੀ ਫੀਡ ਖਾ ਰੱਖੀ ਆ ਇਹਨੇ, ਮਿੱਟੀ ਖਾਧੀ ਆ ਜਾਂ ਇਹਨੇ ਫੀਡ ਖਾਧੀ ਆ ਜਾਂ ਇਹਨੇ ਕੁਝ ਨਹੀਂ ਖਾਧਾ, ਖਾਲੀ ਆ।
ਇਹ ਨਾੜੀ ਜੀ ਜੀ ਉਹ ਆਪਾਂ ਵੇਖਾਂਗੇ ਉੱਥੇ ਕੱਢ ਕੇ ਵੀ ਹਨਾ।
ਸਾਰਾ ਕੁਝ ਸੀਸਾ ਯਾਰ, ਬਿਲਕੁਲ।
ਤੇ ਬਾਈ ਜੇ ਗੱਲ ਕਰਕੇ ਹੁਣ ਕਹਿ ਦਿੰਦੇ ਆ ਵੀ ਇਹ ਜ਼ਿਆਦਾਤਰ ਖਾਰੇ ਪਾਣੀ ਦਾ ਹੀ ਜੀਵ ਆ।
ਖਾਰੇ ਦਾ ਵੀ, ਖਾਰੇ ਦਾ, ਮਿੱਠੇ ਪਾਣੀ 'ਚ ਨਹੀਂ ਹੁੰਦਾ। ਇੱਕ ਹੋਰ ਦੱਸਦੇ ਆ, ਇਹ ਨਾ ਜਿਹੜੇ ਟੋਏ ਪੱਟੇ ਆ, ਇਹ ਚੀਜ਼ ਤਾਂ ਜਿਹੜੀ ਸਹੀ ਜਿਹੜਾ ਇਹ ਸਮੁੰਦਰ ਦਾ ਜਾਨਵਰ ਆ, ਆਪਾਂ ਜੁਗਾੜ ਕੀਤੇ ਹੋਏ ਆ ਇਹ।
ਅੱਛਾ, ਸਮੁੰਦਰੀ ਜੀਵ ਆ। ਸਹੀ।
ਹਾਂ, ਤੇ ਜੁਗਾੜ ਇਹ ਸਰਕਾਰ ਨੇ ਪੰਜਾਬ 'ਚ ਕਰਾਏ ਹੋਏ ਸੀ ਪਹਿਲਾਂ।
ਪਹਿਲਾਂ ਮੁਕਤਸਰ
ਮੁਕਤਸਰ ਏਰੀਆ, ਜਿਵੇਂ ਇੰਨਾ ਖੇੜਾ ਹੋ ਗਿਆ ਤੇ ਇਹ ਹੋ ਗਿਆ ਜਿਵੇਂ ਇੱਥੇ ਮੰਨ ਲਓ ਸੇਮ ਵਾਲਾ ਏਰੀਆ ਸੀਗਾ।
ਅੱਛਾ।
ਫਸਲ ਤਾਂ ਵੀ ਉੱਥੇ ਹੁੰਦੀ ਨਹੀਂ ਸੀ, ਫਿਰ ਸਰਕਾਰ ਨੇ ਸੋਚਿਆ ਵੀ ਇਹਨਾਂ ਨੂੰ ਰੋਜ਼ਗਾਰ ਦੇਈਏ ਕੋਈ
ਜਿਵੇਂ ਸੇਮ ਵਾਲਾ ਏਰੀਆ ਸੀ ਉੱਧਰ,
ਉਹਨਾਂ ਨੇ ਫਿਰ ਝੀਂਗਾ ਪਾਇਆ। ਝੀਂਗੇ ਦੇ ਵਿੱਚੋਂ ਜਦੋਂ ਕਮਾਈ ਦੇਖੀ ਲੋਕਾਂ ਨੇ ਯਾਰ ਵੀ ਮੰਨ ਲਾ ਪੰਜ ਲੱਖ ਚਾਰ ਲੱਖ ਕਿੱਲੇ ਚ ਬਚਿਆ, ਫਿਰ ਲੋਕਾਂ ਨੂੰ ਐਂ ਲੱਗਿਆ ਵੀ ਆਪਾਂ ਫਿਰ ਆਪਾਂ ਵੀ ਝੀਂਗਾ ਹੀ ਕਰ ਲਈਏ, ਚੰਗੀ ਜ਼ਮੀਨ 'ਚ।
ਪਰ ਲੋਟੂ ਟੋਲਾ ਬਾਲਾ ਵੜ ਗਿਆ ਇਹਦੇ 'ਚ।
ਹਾਂ ਬਿਲਕੁਲ। ਸਾਡੇ ਬਈ ਮੈਂ ਦੇ ਨਾ ਬਥੇਰੇ ਯੂਟਿਊਬਰ ਆਉਂਦੇ ਮੇਰੇ ਕੋਲੇ, ਇੱਥੇ ਆ ਕੇ ਮੁੜਦੇ ਆ, ਮੈਨੂੰ ਕਹਿੰਦਾ ਵੀ ਕੱਲੀ ਕਮਾਈ ਦੱਸੀ। ਮਹਾਨਾ ਉਹ ਭਰਾਵਾ ਕੱਲੀ ਕੱਲੀ ਕਮਾਈ ਨਹੀਂ ਦੱਸਦੇ, ਬਿਲਕੁਲ ਸਾਰੀ ਸੱਚਾਈ ਦੱਸਾਂਗੇ, ਵੀਡੀਓ ਬਣਾਉਣੀ ਆ ਬਣਾ ਲਓ।
ਕਿਉਂ ਕਿਸੇ ਗਰੀਬ ਨੂੰ ਉਹ ਕਰਨਾ ਯਾਰ, ਨਹੀਂ
ਬਾਈ ਸੱਚੀ ਮੈਂ ਤੈਨੂੰ ਸੱਚ ਬੋਲਦਾ, ਆਪਣੇ ਕੋਲੇ ਸੌ ਦੇ ਵਿੱਚੋਂ ਅੱਸੀ ਯੂਟਿਊਬਰ ਇੱਥੋਂ ਆ ਕੇ ਮੁੜ ਕੇ ਗਏ ਆ।
ਸੌ ਚੋਂ ਅੱਸੀ ਯੂਟਿਊਬਰ ਮੁੜ ਗਏ, ਵੀ ਸਿਰਫ ਆਪਦੇ ਵਿਊਆਂ ਦੀ ਖਾਤਰ।
ਵੀਹ ਵੀਡੀਓ ਬਣਾ ਕੇ ਗਏ ਆ ਹਾਂ ਵੀ ਤੂੰ ਐਂ ਕਹਦੇ ਯਾਰ ਇਹ ਚ ਪੰਜ ਲੱਖ ਬਚਦਾ ਵਾਸਤੇ ਆਪਾਂ ਗੱਲਾਂ ਕੱਲੀਆਂ ਗੱਪ ਮਾਰਨੇ ਆ। ਬਾਈ ਮਹਾ ਜੇ ਮੇਰੀ ਵੀਡੀਓ ਦੇਖ ਕੇ ਵੀ ਸਾਡਾ ਕਿਸਾਨ ਭਰਾ ਫਸ ਗਿਆ ਬਾਈ, ਲੇਖਾ ਕਿੱਥੇ ਦੇਵਾਂਗੇ?
ਫਾਇਦਾ ਕਿੱਥੇ ਦੇਵਾਂਗੇ? ਸਹੀ ਗੱਲ ਆ ਬਾਈ,
ਸਹੀ ਆ ਨਾ?
ਬਾਈ ਹੁਣ ਕਿੰਨੇ ਕਿੱਲਿਆਂ 'ਚ ਤੁਸੀਂ ਕਰੀ ਤਿੰਨ ਕਿੱਲਿਆਂ ਦਾ।
ਹੁਣ ਆਪਣਾ ਤਿੰਨ ਕਿੱਲਿਆਂ ਦਾ ਇਹ।
ਪਹਿਲੀ ਵਾਰੀ ਕਿੰਨੀਆਂ ਕੌਕੜਾਂ ਆਈਆਂ?
ਪਹਿਲੀ ਵਾਰੀ ਤਕਰੀਬਨ ਆਪਾਂ ਨੂੰ ਜਾਣਕਾਰੀ ਘੱਟ ਹੁੰਦੀ ਹੈ ਯਾਰ, ਉਦੋਂ ਡਰ ਵਾਲਾ ਲੱਗਦਾ, ਔਕੜ ਤਾਂ ਨਹੀਂ ਆਈ ਕੋਈ। ਉਦੋਂ ਡਰ ਆਏ ਹੁੰਦਾ ਵੀ ਇੱਥੋਂ ਆਏ ਨਾ ਹੋ ਜੇ, ਇੱਥੋਂ ਆਏ ਨਾ ਹੋ ਜੇ। ਥੋੜਾ ਜਿਹਾ ਡੀਲਰਾਂ ਨੇ ਹਊਆ ਬੜਾ ਵੱਡਾ ਬਣਾਇਆ ਸੀ ਇਸ ਦਾ, ਇਹ ਗੱਲ ਹੈਗੀ ਆ। ਡੀਲਰਾਂ ਨੇ ਕਿਸਾਨਾਂ ਨੂੰ ਥੋੜੀ ਧੱਕਾ ਲਾਇਆ ਹੋਇਆ ਇਹਦਾ। ਬਸ ਵੀ ਮੰਨ ਲਓ ਇੱਕ ਤਾਂ ਲੋਕਾਂ ਨੂੰ ਇਹ ਕਹਤਾ ਜੀ ਤੁਸੀਂ ਜਦੋਂ ਦੋ ਸਾਲਾਂ ਬਾਅਦ ਆਪਦਾ ਬਾਣ ਬੀਜੋਗੇ, ਦੋ ਸਾਲਾਂ 'ਚ ਤੁਹਾਡਾ ਤੁਸੀਂ ਕਿੱਲਾ ਪਾਸੇ ਬੈ ਲੈ ਸਕਦੇ ਹੋ।
ਅੱਛਾ।
ਜੇ ਇਹਨੂੰ ਮੰਨ ਲਓ ਦਿੱਕਤ ਆ ਗਈ, ਮੈਡੀਸਨ ਇੰਨੀ ਜ਼ਿਆਦਾ ਪਵਾਈ ਹੋਈ, ਆਪਦੀ ਜੇਬ ਵਾਲਾ ਸੋਚ ਲਿਆ ਵੀ ਯਾਰ ਆਪਣੀ ਕਮਾਈ ਵਧੇ, ਇਹਨਾਂ ਦਾ ਕੋਈ ਚੱਕਰ ਨਹੀਂ।
ਜਿਵੇਂ ਹੁਣ ਕਹਿੰਦੇ ਉਹ ਵੀ ਪੀਂਦਾ ਖਣੀ ਲੈ ਬਾਵਨ ਪੀਂਦਾ।
ਹਾਂ ਹਾਂ ਬਹੁਤ ਕੁਝ ਬਾਈ, ਬਹੁਤ ਕੁਝ, ਪਰ ਉਹ ਗੱਲ ਕਰ ਲਿਮਟ ਹੋ ਗਈ ਹੁਣ ਸਾਡੀ, ਹੁਣ ਸਾਨੂੰ ਪਤਾ ਜੇ ਆਪਾਂ ਇੱਕ ਨੂੰ ਮੰਨ ਲਾ ਪੰਜ ਪੰਜ ਕਿਲੋ ਚੀਜ਼ ਖਵਾਉਣੀ ਆ ਉਹਨਾਂ ਦੇ ਹਿਸਾਬ ਨਾਲ, ਹੁਣ ਸਾਨੂੰ ਪਤਾ ਲੱਗ ਗਿਆ ਵੀ ਸਾਡੀ ਕਿਲੋ ਕੰਮ ਕਰੀ ਜਾਂਦੀ ਆ, ਪੰਜ ਕਿਲੋ ਕਿਉਂ ਸਿੱਟੀ ਆ ਯਾਰ, ਹਾਂ।
ਕਿਉਂ ਸਿੱਟੀ ਆ। ਅੱਛਾ ਵੀ ਲਓ ਵੀ ਦੋਸਤੋ, ਇਹ ਸੀਗਾ ਝੀਂਗਾ ਤੇ ਆਪਾਂ ਖੜੇ ਆ ਹਰਿਆਣੇ 'ਚ ਬਈ ਹਨਾ?
ਹਾਂ ਬਿਲਕੁਲ।
ਤੇ ਪਿੰਡ ਹੈਗਾ ਬਾਈ ਰੂਹਲ ਨੂੰ ਜਾਣਦੇ ਆ ਸਾਰੇ ਤੁਸੀਂ, ਚੋਰ ਮਾਰ। ਤੇ ਜੇ ਗੱਲ ਕਰਕੇ ਬਾਈ ਜ਼ਮੀਨਾਂ ਨਹੀਂ ਮਾੜੀਆਂ, ਜ਼ਮੀਨਾਂ ਦੇਖ ਲਓ ਇੱਧਰ, ਸਿਉਣਾ ਜ਼ਮੀਨਾਂ
ਸਿਉਣਾ ਸਿਉਣਾ ਤੁਹਾਡਾ ਯਾਰ। ਮੈਂ ਬਰਾੜ ਭਲਾ ਝੂਮ ਕਰਕੇ ਲੈ ਜੇ ਕੈਮਰਾ, ਮੈਨੂੰ ਕਿਤੇ ਫਸਲ ਦਾ ਡੱਕਾ ਦਿਖਾ ਦਿਓ।
ਅੱਛਾ ਸਾਰਾ
ਦੇਖ ਲਓ ਤੁਸੀਂ, ਆਹ ਪਿਆ ਆਪਣਾ ਖਾਲੀ ਪਿਆ, ਉਹ ਖਾਲੀ ਪਿਆ। ਤੇ ਬੰਦੇ ਬਾਈ ਮਿਹਨਤੀ, ਇਹ ਵੀ ਗੱਲ ਆ, ਸਾਡੇ ਲੋਕ ਆ ਜਿਹੜੇ ਇੰਨੇ ਮਿਹਨਤੀ ਆ, ਗੱਲ ਛੱਡ ਦਿਓ। ਬਾਣ ਦੇਖੋ ਯਾਰ, ਯਾਰ ਤੇ ਪਾਣੀ ਹੈ ਨਹੀਂ, ਮੰਨਦੇ ਮਲਾਈ ਵਰਗੇ ਬਣਾਏ ਪਏ ਨਾ ਕਰਕੇ, ਕਬੂਤਰ ਵਾਹੇ ਪਏ ਆ, ਕਿਤੇ ਦੀਂਦਾ ਡੱਕਾ ਗੱਲ
ਪਾਣੀ ਕਰਕੇ ਆ, ਖਾਰੇ ਕਰਕੇ ਬਾਈ। ਇਹਨੂੰ ਮਾੜਾ ਜਿਹਾ ਕੱਢ ਕੇ ਦਿਖਾਈ ਗਿਆ ਆਹ ਸਿਸਟਮ।
ਹਾਂ
ਲੈ ਵੀ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਆਹ ਜਿਹੜਾ ਕਹਿੰਦੇ ਆ ਜੇ ਚ ਹੁਣ ਆਵੇ ਉਹ ਮਾਰਦਾ ਛਾਲ,
ਉੱਥੇ ਰੱਖ, ਐਂ ਰੂਹ ਖੁਸ਼ ਹੁੰਦੀ ਆ, ਸੌਂ ਲੱਗੇ ਓਏ।
ਦੇਖੋ ਇੱਧਰ
ਜਦੋਂ ਆਏ ਹੁੰਦਾ, ਜਿੱਦੇ ਜਿੱਦੇ ਆਏ ਨਾ ਕਰੇ ਉਹਦੇ ਦਿਲ ਡਿੱਗ ਪੈਂਦਾ,
ਉਹਦੇ ਦਿਲ ਹੋ ਜਾਂਦਾ, ਅੱਜ ਡਿੱਗਦਾ ਨਹੀਂ ਹੈ। ਲੈ ਵੀ ਆ ਆ ਗਿਆ ਝੀਂਗਾ। ਇਹ ਆ ਬਾਈ ਚੈੱਕ ਟਰੇ ਵੱਜਦੀ ਆ ਬਾਈ।
ਹਾਂ ਬਾਕੀ ਬਾਈ ਜਿਹੜੇ ਸਾਡੇ ਦੰਦੀ ਤਾਂ ਮਾੜੀ ਜੀ ਉਹਦੀ ਚੰਗੀ ਹੁੰਦੀ ਆ ਜੀ, ਵੱਢ ਜੇ ਤੇਰੇ ਫਾਇਦਾ ਹੀ ਕਰੂਗੀ, ਨੁਕਸਾਨ ਨਹੀਂ।
ਇਹ ਬਾਈ ਦੰਦੀ ਤਾਂ ਨਹੀਂ ਵੜਦਾ? ਆ ਚੱਲਦਾ ਨਹੀਂ ਗਿਆ
ਇਹ ਨਹੀਂ
ਬਾਈ ਯਾਰ, ਤੁਸੀਂ ਡਰਦੇ ਨਹੀਂ ਜਮਾਂ?
ਇਹ ਆ ਦੇਖੋ ਹੁਣ ਇਹਦੀ ਫੂ ਜਿਹੜੀ ਪੈਪ ਆ ਦਿਖ ਰਹੀ ਆਪਾਂ ਨੂੰ, ਹੁਣ ਇਹਨੇ ਫੀਡ ਖਾ ਰੱਖੀ ਹੈ ਇੱਥੋਂ ਤੱਕ, ਥੋੜਾ ਜਿਹਾ ਜੇ ਭੁੱਖਾ।
ਆ ਕਿਹੜੀ ਕਾਲੀ ਹੈ?
ਕਾਲੀ ਹੈ, ਫੀਡ ਦੀ ਭਰੀ ਹੈ, ਕਿਉਂਕਿ ਇਹਨੇ ਕਿਉਂ ਭੁੱਖਾ, ਆਪਾਂ ਚੈੱਕ ਟਰੇ ਪਹਿਲਾਂ ਚੱਕ ਲਈ, ਹਜੇ ਰੱਜੀ ਜਾਂਦਾ ਸੀਗਾ।
ਅੱਛਾ।
ਹਾਂ ਉਸ ਤੋਂ ਬਾਅਦ ਗੱਲ ਕਰੀ ਆ ਇਹਦਾ ਐਂਟੀਨਾ, ਇਹ ਇਹਦਾ ਸਾਰਾ ਕੁਝ ਸੈਂਸਰ ਹੀ ਹੈ ਇਹਦਾ, ਇਹਨੂੰ ਦੱਸਦਾ, ਆਹੀ ਦੱਸਦਾ ਇਹਨੂੰ ਵੀ ਕਿੱਥੋਂ ਫੀਡ ਪਈ ਆ, ਕਿੱਧਰ ਨੂੰ ਜਾਣਾ, ਅੱਗੇ ਝੀਂਗੇ ਦੇ ਵਿੱਚ ਐਕਸੀਡੈਂਟ ਨਾ ਹੋ ਜੇ ਆਪਣਾ।
ਆਹਾ ਅੱਛਾ।
ਉਹ ਵੀ ਇਹ ਦੱਸਦਾ ਇਹਨੂੰ ਵੀ ਐਕਸੀਡੈਂਟ ਨਾ ਕਰ ਲਈ ਕਿਤੇ, ਕੋਈ ਲੱਤ ਬਾਂਹ ਤੜਾ ਕੇ ਬਹਿ ਜੇ।
ਇਹ ਐਂਟੀਨਾ ਇਹ ਅੱਖਾਂ ਐ ਕਰੀ ਬੈਠਾ ਪੱਟੂ ਜਿਵੇਂ ਮੋਟੀ ਫੀਮ ਖਾਂਦਾ ਦਾ ਤੜਕ ਹਨਾ, ਚੰਗੀ ਫੀਮ ਖਾ ਕੇ ਨੀ ਜਿਵੇਂ ਬਾਈ ਤਾਰੀ ਸਮਾਲ ਸਰ ਵਾਲਾ ਕਹਿ ਹੁੰਦਾ।
ਅੱਖਾਂ ਤਾਂ ਪਤੰਦਰ ਦੀਆਂ ਜਿਵੇਂ ਬਾਹਰ ਧਰੀ ਹੁੰਦੀ ਹੈ ਜਮਾਂ, ਸਹੀ ਗੱਲ ਐਂ ਕਹਿੰਦੇ ਆ। ਹਾਂ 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 ਵੈਲਡਿੰਗ ਵਾਲੀ ਮਸ਼ੀਨ ਤੋਂ ਲਵਾਈਆਂ ਹੁੰਦੀਆਂ ਐ ਆ, ਸੱਚੀ ਬਾਹਰ ਹੀ ਪਈਆਂ ਹੈਗੀ ਨਾ ਗੱਲ।
ਜਮਾਂ ਸਹੀ ਗੱਲ ਆ, ਦੇਖੋ ਯਾਰ ਹਨਾ।
ਹਾਂ, ਇਹਦਾ ਇੱਕ ਗੱਲ ਹੋਰ ਆ ਬਈ, ਇਹਦਾ ਬਸ ਆਪਣਾ ਮਿੰਟ ਕੁ ਦਾ ਹੀ ਆ, ਜਿਵੇਂ ਆਪਾਂ ਐਂ ਰੱਖ ਸਕਦੇ ਹਾਂ ਇਹਨੂੰ, ਮਿੰਟ ਤੋਂ ਵੱਧ ਰੱਖਾਂਗੇ ਤਾਂ ਫਿਰ ਉਸ ਤੋਂ ਬਾਅਦ ਇਹ ਬਹਾਲ ਨਹੀਂ ਹੁੰਦਾ ਅੰਦਰ ਜਾ ਕੇ।
ਅੱਛਾ, ਫਿਰ ਫਿਰ ਪਤੀਲੇ ਵਾਲਾ ਹੀ ਆ।
ਇੱਕ ਸਭ ਤੋਂ ਵੱਡੀ ਜਾਣਕਾਰੀ ਹੋਰ ਬਹੁਤ ਵਧੀਆ ਦਿੱਤੀ ਵਿੱਚ ਪਈ ਆ, ਆਹ ਹੈਗੀ ਇਹਦੀ ਮੋਲਟਿੰਗ।
ਹੂੰ
ਬਹੁਤ ਬੰਦੇ ਸਮਝ ਲੈਂਦੇ ਝੀਂਗਾ ਮਰ ਗਿਆ, ਇਹ ਝੀਂਗਾ ਨਹੀਂ ਮਰਿਆ, ਜਿਵੇਂ ਸੱਪ ਨਹੀਂ ਕੰਜ ਲਾਉਂਦਾ, ਸਭ ਤੋਂ ਵੱਡਾ ਮਸਲਾ ਇਹਦਾ ਇਹ, ਜੇ ਇਹ ਨਹੀਂ ਲਾਉਂਦਾ ਤਾਂ ਫਿਕਰ ਬਹੁਤ ਵੱਡਾ ਹੋ ਜਾਂਦਾ ਵੀ ਯਾਰ ਇਹ ਮੋਲਟ ਕਿਉਂ ਨਹੀਂ ਕਰੀ, ਮੋਲਟ ਵੱਜਦੀ ਹੈ ਇਹ।
ਹਾਂ, ਇਹ ਲਾਉਂਦਾ ਉੱਤੋਂ, ਇਹ ਵੀ ਲਾਉਂਦਾ। ਹਾਂ, ਵੀ ਇਹ ਲਾਇਆ ਕਿਉਂ ਨਹੀਂ? ਅੱਛਾ, ਸਿਸਟਮ।
ਇਹ ਮੋਲਟ ਜਦੋਂ ਕਰੀ ਜਾਂਦਾ ਫੁੱਲ ਗਰੋਥ ਕਰੂਗਾ ਉਦੋਂ, ਜੇ ਕਦੋਂ ਆਹ ਅੜ ਗਈ ਫੇਰ ਪੰਗੇ ਪੈਂਦੇ ਆ।
ਹੂੰ
ਉੱਤੋਂ ਇਹ ਮਹੀਨੇ 'ਚ ਤਿੰਨ ਵਾਰੀ ਲਾਉਂਦਾ ਪੋਲਰ ਆਪ ਕੰਜ ਆ ਜਿਹੜੀ।
ਅੱਛਾ, ਤਿੰਨ ਵਾਰੀ। ਚਲੋ ਆਪਾਂ ਇਹਨਾਂ ਨੂੰ ਵਿੱਚ ਕਰ ਦਈਏ ਵਿਚਾਰਿਆਂ ਦਾ, ਕਿਤੇ ਇਹਨਾਂ ਦਾ ਨਾ ਹੋ ਹਨਾ।
ਹਾਂ ਬਿਲਕੁਲ ਹਾਂ। ਤੇ ਬਾਈ ਜਿਹੜੇ ਬੰਦਾ ਆਪਣੇ ਖਾਣ ਪੀਣ ਦੇ ਸ਼ੌਕੀਨ ਵੀ ਹੈਗੇ ਤੇ ਨਾ ਖਾਣ ਪੀਣ ਵਾਲੇ ਵੀ ਹੈਗੇ ਆ, ਜਿਹੜੇ ਬੰਦੇ ਨੇ ਇਹ ਖਾ ਲਿਆ ਕੁੱਕੜ ਕੱਕੜ ਬਈ ਸਵਾਦ ਦਿੰਦਾ ਇਹਦਾ।
ਹੂੰ ਸੀ ਫੂਡ ਆ ਇਹ ਕਹਿ ਦਿੰਦੇ ਆ ਨਾ ਆਪਾਂ, ਸੀ ਫੂਡ ਕਹਿੰਦੇ ਪਤਾ ਇਹਨੂੰ।
ਹਾਂ ਹਾਂ ਬਿਲਕੁਲ।
ਅੱਛਾ, ਇਹ ਫੇਲ ਆ ਉਹਦੇ ਮੂਹਰੇ।
ਹਾਂ ਫੇਲ ਆ ਬਈ, ਬਹੁਤ ਤਗੜੀ ਚੀਜ਼ ਆ।
ਲੈ ਵੀ ਅਗਲੀ ਵਾਰ ਆਏ ਜਦੋਂ, ਹੁਣ ਤਾਂ ਹੋ ਗਏ ਲੇਟ, ਤੇ ਆਪਾਂ ਤੁਹਾਨੂੰ ਹੁਣ ਤਿਆਰ ਆ ਇਹ ਪਕੌੜਾ ਸ਼ਕੌੜਾ ਵੀ ਖਾਵਾਂਗੇ ਬਾਈ ਤੋਂ ਬਣਵਾ ਕੇ। ਇਹ ਬਾਈ ਇਹ ਤਰੀ ਵਾਲਾ ਤਾਂ ਇਹ ਬਣਦਾ ਨਹੀਂ ਨਾ, ਪਕੌੜਾ ਹੀ ਬਣਦਾ ਉਹਦਾ ਹੈ।
ਹਾਂ ਹਾਂ ਬਈ ਜ਼ਰੂਰ। ਨਹੀਂ ਤਰੀ ਵਾਲਾ ਵੀ ਬਣਾਉਣੇ ਆ, ਤਰੀ ਵਾਲਾ ਵੀ ਪਕੌੜਾ ਵੀ।
ਤਰੀ ਵਾਲਾ ਵੀ ਬਣ ਜਾਂਦਾ ਬਾਈ, ਹੈ ਤਾਂ ਪਾਣੀ ਆ ਯਾਰ ਇਹ ਕਿ ਵੀ।
ਹਾਂ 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 ਬਸ ਐ ਇਹਦਾ ਇੱਕ ਪੀਸ ਇੱਕ ਸਾਬਤਾ ਹੀ ਬਣਦਾ ਬਸ, ਚਾਹੇ ਪਕੌੜਾ ਬਣਾਓ ਚਾਹੇ ਤਰੀ ਵਾਲਾ।
ਠੀਕ ਆ, ਤੇ ਆਪਾਂ ਬਾਈ ਐਡੀਟਰ ਉਹਦੀ ਵੀ ਗੱਲ ਕਰ ਲਈਏ, ਕਈਆਂ ਨੂੰ ਵਹਿਮ ਹੁੰਦਾ ਬਾਈ ਇਹ ਕਿਸ਼ਤੀਆਂ ਜਿਹੀਆਂ ਖਣੀ ਉਹੀ ਸ਼ੌਂਕ ਸ਼ੋਅ ਨੂੰ ਛੱਡੀਆਂ ਇਹਨਾਂ ਨੇ, ਇਹਨਾਂ ਸਿਰ ਤੇ ਆ।
ਹੂੰ ਹਾਂ ਬਾਈ ਇਹ ਜਿਉਂਦਾ ਹੀ ਇਹਨਾਂ ਦੇ ਸਿਰ ਤੇ ਆ। ਹੂੰ ਇਹ ਨਾ ਇੱਕ ਆਪਣਾ ਪਾਣੀ ਨੂੰ ਇਕੱਲਾ ਛਾਲਦੇ ਨਹੀਂ, ਇਹ ਇਹ ਪਾਣੀ ਨੂੰ ਘੁਮਾਉਂਦੇ ਆ, ਐਂ ਪਾਣੀ ਘੁੰਮਦਾ ਜਦੋਂ ਇਹ ਚੱਲਦੇ ਆ, ਤੇ ਇਹ ਚੱਲਦੇ ਪਾਣੀ 'ਚ ਇਹਨੂੰ ਸਾਹ ਆਉਂਦਾ ਸਮੁੰਦਰ ਵਾਲਾ।
ਹੂੰ ਚੱਕਰ ਯਾਨੀ ਕਿ ਸਮੁੰਦਰ ਵਾਲਾ ਮਾਹੌਲ ਬਣਾਉਂਦੇ ਆ ਇਹ।
ਜਦੋਂ ਪਾਣੀ ਖੜ ਗਿਆ, ਹੁਣ ਤਾਂ ਹਵਾ ਚੱਲ ਰਹੀ ਆ, ਸੂਰਜ ਹੈਗਾ, ਹੁਣ ਇਹਨੂੰ ਆਕਸੀਜਨ ਮਿਲ ਰਹੀ ਆ।
ਹੂੰ ਹੂੰ ਮਿਲ ਰਹੀ ਆ।
ਜਦੋਂ ਰਾਤ ਨੂੰ ਲਾਈਟ ਜਾਂਦੀ ਆ, ਸਾਡਾ ਬੰਦਾ ਇੱਕ ਨਾ ਬੈਠਾ ਹੁੰਦਾ ਨਿਗਾਹ ਤੇ ਵੀ ਕੋਈ ਐਡੀਟਰ ਖੜ ਨਾ ਜਾਵੇ, ਲਾਈਟ ਨਾ ਵਗ ਜੇ।
ਹੂੰ ਹੂੰ
ਜਦੋਂ ਲਾਈਟ ਵਗ ਗਈ, ਉਹ ਜਨਰੇਟਰ ਤੁਸੀਂ ਦੇਖ ਹੀ ਲਿਆ ਟਰੱਕ ਵਾਲਾ, ਨਾਲ ਦੀ ਨਾਲ ਸੈਲਫ ਵੱਜਦਾ।
ਹੂੰ ਹੂੰ ਸੈਲਫ ਵੱਜਦਾ ਚੱਲ ਪੈਣਾ ਉਦੋਂ।
ਹਾਂ ਹਾਂ ਹਾਂ
ਠੀਕ ਆ ਬਾਈ, ਤੇ ਲਓ ਬਈ ਦੋਸਤੋ, ਜਾਣਕਾਰੀ ਸੀਗੀ ਆਪਾਂ ਜਿਹੜੀ ਮੋਟੀ ਮੋਟੀ ਤੁਹਾਨੂੰ ਲੈਤੀ ਆ ਵੀ ਕਿੰਨਾ ਕੁ ਖਰਚਾ ਆਉਂਦਾ ਤੇ ਕਿੰਨੇ ਕੁ ਬਚਦੇ ਹਨਾ।
ਹਾਂ
ਇਹ ਫੋਰਚੂਨਰਾਂ ਵਾਲੀ ਗੱਲ ਜਿਹੜੀ ਬਾਈ ਹੈਗੀ ਆ, ਤੇ ਉਹ ਬਾਈ ਆ ਜਾਂਦੀਆਂ, ਪਰ ਜੇ ਇਹਦੇ 'ਚ ਲਗਾਤਾਰ ਤੁਸੀਂ ਪੰਜ ਦਸ ਪੰਦਰਾਂ ਸਾਲ ਕੰਮ ਕਰੋ।
ਬਿਲਕੁਲ। ਹਾਂ ਬਾਕੀ ਬਾਈ ਮੋਟਾ ਹਿਸਾਬ ਆ, ਹੋ ਸਕਦਾ ਅੱਗੋਂ ਵੀਡੀਓ ਪਿੱਛੋਂ ਦੇਖੂਗਾ ਕੋਈ, ਇਹਦਾ ਜਿਹੜੀ ਕਮਾਈ ਆ ਮੇਨ, ਅਸੀਂ ਪੰਜ ਲੱਖ ਵੀ ਕਮਾਇਆ ਹੋਇਆ ਕਿੱਲੇ ਚੋਂ ਤੇ ਤਿੰਨ ਵੀ ਕਮਾਇਆ ਹੋਇਆ।
ਹੂੰ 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 ਤਿੰਨ ਵੀ ਕਮਾਇਆ ਵਾ,
ਜੇ ਸਾਡੇ ਝੀਂਗੇ 'ਚ ਕੋਈ ਦਿੱਕਤ ਨਹੀਂ ਆਉਂਦੀ ਤਾਂ ਇੰਨੀ ਹੀ ਕਮਾਈ ਹੈਗੀ ਆ ਇਹਦੀ।
ਇੰਨੀ ਹੀ ਕਮਾਈ ਹੈਗੀ ਆ।
ਤੇ ਜੇ ਆਪਣੇ ਹੁਣ ਬਈ ਆਪਣਾ ਝੋਨਾ ਖਰਾਬ ਹੋ ਗਿਆ ਜਿਵੇਂ, ਉਹ ਚੀਜ਼ਾਂ ਤਾਂ ਫਿਰ ਗੱਲ ਹੀ ਵੱਖਰੀ ਆ ਨਾ, ਜੋ ਖਰਾਬ ਹੀ ਹੋ ਗਏ।
ਹੂੰ ਇਹ ਰੌਲਾ ਬਾਈ ਉਹ ਉਹ ਹੈ ਨਹੀਂਗਾ ਜਿਵੇਂ ਹੁਣ ਕਹਿੰਦੇ ਕਿੱਲੇ ਚੋਂ ਪੰਦਰਾਂ ਲੱਖ ਛੱਡ ਗਿਆ, ਵੀਹ ਲੱਖ, ਨਹੀਂ, ਉਹ ਗੱਪ ਆ ਬਾਈ।
ਨਹੀਂ ਉਹ ਗੱਪ ਮਾਰਦੇ ਆ ਲੋਕ।
ਜਿਹੜੀ ਸੱਚਾਈ ਆ ਝੀਂਗੇ ਦੀ ਇਹ ਆ ਸੱਚਾਈ। ਤੁਹਾਨੂੰ ਮੇਨ ਮੈਂ ਇੱਕ ਮੋਟੀ ਗੱਲ 'ਚ ਦੱਸ ਦਿੰਦਾ, ਖਾਰੇ ਪਾਣੀ ਦਾ ਜੀਵ ਆ, ਖਾਰੇ ਪਾਣੀ 'ਚ ਹੀ ਹੋਊਗਾ, ਦੂਜਾ ਪੰਗਾ ਨਾ ਲਵੇ ਕੋਈ, ਠੀਕ ਆ।
ਹਾਂ ਹਾਂ ਬਿਲਕੁਲ, ਛੇ ਸੱਤ ਨੰਬਰ ਤੋਂ ਤਾਂ ਉੱਤੇ ਉੱਤੇ ਹੋਣਾ ਚਾਹੀਦਾ।
ਹਾਂ, ਖਾਰੇ ਪਾਣੀ 'ਚ ਹੋਊਗਾ। ਬਾਕੀ ਬਾਈ ਪੰਜ ਲੱਖ ਕਮਾਈ ਆ, ਪਹਿਲੇ ਸਾਲ ਜਿਹੜਾ ਖਰਚਾ ਵੀ ਹੋ ਜਾਂਦਾ ਬਾਈ।
ਹਾਂ ਉਹ ਜਾਂ ਉਹਦੀ ਸਬਸਿਡੀ ਆ ਜਾਂਦੀ ਆ
ਇੱਕ ਗੱਲ ਹੋਰ ਆ, ਕਈ ਵਾਰੀ ਪੋਪਲਾ ਵੀ ਲੈ ਜਾਂਦਾ ਗਾ, ਇਹ ਵੀ ਨਹੀਂ ਗੀ
ਬਈ। ਹੈਗੇ ਆ ਸਾਡੇ ਪਿੰਡ ਵੀ ਹੈਗੇ ਆ, ਹੋਰ ਵੀ ਹੋਰ ਪਿੰਡ 'ਚ ਬੰਦੇ ਹੈਗੇ ਆ।
ਬਹੁਤ ਫੇਲ ਹੋ ਗਏ ਹਨਾ। ਹਾਂ, ਇਹ ਵੀ ਨਹੀਂਗਾ ਵੀ ਮਰ ਵੀ ਜਾਂਦੇ ਆ ਬਾਈ ਤੇ ਮੁੜ ਕੇ ਝੱਕ ਨੂੰ ਵੀ ਨੀ ਜੀ ਕਰਦਾ, ਸਬਸਿਡੀਆਂ ਹੈਗੀਆਂ, ਸਾਰਾ ਕੁਛ ਆ।
ਹਾਂ ਬਿਲਕੁਲ, ਹਾਂ ਬਿਲਕੁਲ ਬਾਈ।
ਕਹਿੰਦੇ ਜੇ ਕੰਮ ਕਰਨਾ ਤਾਂ ਰਿਸਕ ਵੀ ਆ।
ਇੱਕ ਹੋਰ ਆ, ਥੋੜੇ ਤੋਂ ਕਰੋ ਸਟਾਰਟ ਜੇ ਤੁਸੀਂ ਕਰਨਾ।
ਹੂੰ ਹਾਂ, ਕਰੋ, ਚਾਰ ਕਨਾਲਾਂ ਤੋਂ ਕਰ ਲਓ ਭਾਵੇਂ।
ਹਾਂ, ਮੈਨੂੰ ਮੈਨੂੰ ਇੰਨਾ ਮਾਣ ਆ ਮੇਰੇ ਤੇ, ਮੈਂ ਪੰਜਾਹ ਕਿੱਲੇ ਖੇਤੀ ਘਰੇ ਬੈਠ ਕੇ ਕਰਾ ਸਕਦਾ।
ਹੂੰ ਹੂੰ ਕਰਾ ਸਕਦਾ, ਆ ਕਰ ਲਾ, ਆਹ ਕਰ ਲਾ।
ਫੋਨ ਤੇ ਵੀ ਇਧਰੋਂ ਉਹ ਕਰਦੇ ਓਏ, ਇਧਰੋਂ ਉਹ ਕਰਦੇ ਓਏ, ਆਹ ਇੱਕ ਕਿੱਲਾ ਵੀ ਨਹੀਂ ਹੁੰਦਾ ਘਰੇ ਬੈਠ ਕੇ, ਇੱਥੇ ਆਉਣਾ ਪਊਗਾ।
ਹੂੰ ਨਹੀਂ ਹੁੰਦਾ ਬਾਈ, ਇਹ ਸਹੀ ਗੱਲ ਆ। ਤੇ ਲਓ ਵੀ ਦੋਸਤੋ, ਵੀਡੀਓ ਚੰਗੀ ਲੱਗੀ ਕਰ ਦਿਓ ਸ਼ੇਅਰ, ਤੇ ਝੀਂਗੇ ਦੀ ਵੀਡੀਓ ਸੀਗੀ, ਹੋਰ ਵੀ ਆਪਣੀ ਜਿਹੜੀਆਂ ਫਾਰਮਾਂ ਦੀ ਵੀਡੀਓ ਲੈ ਕੇ ਆਵਾਂਗੇ।
ਆਹ ਚੀਜ਼।
ਧੰਨਵਾਦ।
ਸਤਿ ਸ੍ਰੀ ਅਕਾਲ।